ਮੈਂ ਮੇਰਾ ਨਾਮ ਰਾਜਕੁਮਾਰ ਬਾਂਸਲ ਹੈ ਤੇ ਮੈਂ ਬਾਹਠ ਸਾਲ ਤੋਂ ਮਤਲਬ ਆਰਐਸਐਸ, ਬੀਜੇਪੀ, ਵੱਖ ਵੱਖ ਜ਼ਿੰਮੇਵਾਰੀ। ਮੈਂ ਆਪਣਾ ਜਿਹੜਾ ਕੈਰੀਅਰ ਹੈ ਆਰਐਸਐਸ ਤੋਂ ਸ਼ੁਰੂ ਕਰਿਆ ਸੀ। ਵਿਦਿਆਰਥੀ ਪ੍ਰੀਸ਼ਦ ਦੇ ਵਿੱਚ ਬਹੁਤ ਸਟਰਗਲ ਕਰੀ ਮੈਂ, ਮਤਲਬ ਕਿ ਵੀ ਪੰਜਾਬ ਲੈਵਲ ਤੇ ਵੀ ਮਤਲਬ ਜਨਰਲ ਸੈਕਟਰੀ ਰਿਹਾ ਤੇ ਐਮਏ ਪੰਜਾਬ ਯੂਨੀਵਰਸਿਟੀ ਤੋਂ ਕਰੀ ਹੈ ਤੇ ਫਿਰ ਮੈਂ ਬੀਜੇਪੀ ਦੇ ਵਿੱਚ ਵੀ ਜ਼ਿੰਮੇਵਾਰੀ ਨਿਭਾਈ ਹੈ। ਮੈਂ ਬੰਦੀ ਛੋੜ ਦਿਵਸ ਤੇ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਪੰਜਾਬੀਆਂ ਨੂੰ ਤੇ ਮਤਲਬ ਇਹ ਮਤਲਬ ਆਪਣੇ ਕੰਨਿਓ ਸ਼ੁਭ ਕਾਮਨਾਵਾਂ ਦਿੰਦਾ ਵੀ ਜਿਹੜੀ ਇਹ ਦੀਵਾਲੀ ਹਰੀ ਭਰੀ ਹੋਵੇ ਤੇ ਪ੍ਰਦੂਸ਼ਣ ਤੋਂ ਰਹਿਤ ਹੋਵੇ ਤੇ ਲੋਕਾਂ ਦੀਆਂ ਜਿਹੜੀਆਂ ਹੈ ਮਤਲਬ ਲੋਕ ਖੁਸ਼ਹਾਲ ਰਹਿਣ, ਪੰਜਾਬ ਖੁਸ਼ਹਾਲ ਹੋਵੇ। ਲੱਖ ਲੱਖ ਵਧਾਈਆਂ ਮੈਂ ਦਿੰਦਾ। ਤੇ ਮੈਂ ਇਹ ਚਾਹੁੰਦਾ ਵੀ ਜਿਹੜੇ ਸ- ਮੈਂ ਅਸੀਂ ਜਿਹੜਾ ਮੈਂ ਆਪਣਾ ਐਕਸਪੀਰੀਅੰਸ ਹੈ, ਮੈਂ ਸਾਫ ਸੁਥਰੀ ਰਾਜਨੀਤੀ ਦਾ ਇੱਛੁਕ ਹਾਂ ਜੀ। ਮਤਲਬ ਜਿਹੜੀ ਧੱਕੇਬਾਜ਼ੀ ਵਾਲੀ ਹੈ ਜਾਂ ਇਹਨਾਂ ਗੁੰਡਾਗਰਦੀ ਦੇ ਹੈ, ਇਸ ਰਾਜਨੀਤੀ ਦੇ ਅਸੀਂ ਖਿਲਾਫ। ਅਸੀਂ ਇਹ ਕਹਿੰਦੇ ਵੀ ਸਾਰਾ ਭਾਈਚਾਰਾ ਮਿਲ ਕੇ ਰਹੇ, ਸਾਰੇ ਦਿਨ ਫਿਰ ਕੇ, ਮਤਲਬ ਧਰਮ ਧਰਮ ਦੇ ਵਿੱਚ ਕੋਈ ਮਤਭੇਦ ਨਹੀਂ ਹੋਣਾ ਚਾਹੀਦਾ। ਮਤਲਬ ਇਹ ਦੀਵਾਲੀ ਤੇ ਬੰਦੀ ਛੋੜ ਦਿਵਸ ਇਹ ਸਾਰੇ ਜਿਹੜੇ ਹੈ ਸਾਰੇ ਭਾਈਚਾਰੇ ਦਾ ਇਕੱਠਾ ਤਿਉਹਾਰ ਹੁੰਦਾ, ਇਹਨਾਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਤੇ ਮੈਂ ਫੇਰ ਲੱਖ ਲੱਖ ਵਧਾਈਆਂ।